ਦਸੂਹਾ ਦੇ ਪਿੰਡ ਬਡਲਾ ਵਿੱਚ ਭਾਰੀ ਬਰਸਾਤ ਕਾਰਨ ਪਿੰਡ ਵਿੱਚ ਪਾਣੀ ਭਰ ਗਿਆ। ਪਾਣੀ ਦੇ ਤੇਜ਼ ਵਹਾਅ ਕਾਰਨ ਪਿੰਡ ਵਾਸੀਆਂ ਦਾ ਮੁੱਖ ਮਾਰਗ ਤੋਂ ਸੰਪਰਕ ਟੁੱਟ ਗਿਆ। ਲੋਕਾਂ ਦਾ ਕਹਿਣਾ ਹੈ ਕਿ ਇਹ ਸਮੱਸਿਆ ਪਿਛਲੇ ਪੰਜਾਹ ਸਾਲਾਂ ਤੋਂ ਆ ਰਹੀ ਹੈ। ਜਦੋਂ ਵੀ ਭਾਰੀ ਬਰਸਾਤ ਹੁੰਦੀ ਹੈ ਤਾਂ ਪਹਾੜਾਂ ਦਾ ਸਾਰਾ ਪਾਣੀ ਇਸ ਰਸਤੇ ਤੋਂ ਲੰਘ ਜਾਂਦਾ ਹੈ, ਜਿਸ ਕਾਰਨ ਸਾਡੇ ਇਲਾਕੇ ਨੂੰ ਜਾਣ ਵਾਲੀ ਮੁੱਖ ਸੜਕ ਪਿਛਲੇ ਪੰਜਾਹ ਸਾਲਾਂ ਤੋਂ ਕੱਚੀ ਹੈ। ਇਸ ਇਲਾਕੇ ਵਿੱਚ ਬਹੁਤ ਸਾਰੇ ਘਰ ਹਨ। ਜਦੋਂ ਵੀ ਭਾਰੀ ਬਰਸਾਤ ਹੁੰਦੀ ਹੈ ਤਾਂ ਪਹਾੜਾਂ ਦਾ ਸਾਰਾ ਪਾਣੀ ਇਸ ਰਸਤੇ ਤੋਂ ਲੰਘ ਜਾਂਦਾ ਹੈ। ਜ਼ਿਆਦਾ ਪਾਣੀ ਆਉਣ ਕਾਰਨ ਲੋਕਾਂ ਦਾ ਮੁੱਖ ਮਾਰਗ ਤੋਂ ਸੰਪਰਕ ਟੁੱਟ ਗਿਆ ਹੈ ਤੇ ਅਸੀਂ ਘਰਾਂ ਵਿੱਚ ਹੀ ਕੈਦ ਹੋ ਕੇ ਰਹਿ ਜਾਂਦੇ ਹਾਂ। ਇਹ ਪਾਣੀ ਕਈ ਕਈ ਦਿਨ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। Sohalwebtv ਨਾਲ ਪ੍ਰਵੀਨ ਕੁਮਾਰ ਦੀ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਸਾਡੇ ਬਰਿੰਦਰ ਸਿੰਘ।
ਵਰਿੰਦਰ ਸਿੰਘ ਜੀ, ਕੀ ਹੋਇਆ ਜਿਹੜਾ ਮਾਮਲਾ ਹੋਇਆ ਜਿਹਦਾ ਪਾਣੀ ਦਾ ਤੁਹਾਨੂੰ ਸਮੱਸਿਆ ਕਾਫੀ ਸਮੇਂ ਤੋਂ ਆ ਰਹੀ ਹੈ?
ਇਹ ਕਾਫੀ ਸਮੇਂ ਤੋਂ ਆ ਰਹੀ ਹੈ। ਸਾਡੇ ਬਜ਼ੁਰਗ ਰਹਿੰਦੇ ਇੱਥੇ, ਸੱਠ ਸੱਤਰ ਸਾਲ ਹੋ ਗਏ ਉਹਨਾਂ ਨੂੰ। ਸਾਨੂੰ ਵੀ ਚਲੋ ਪੈਂਤੀ ਚਾਲੀ ਸਾਲ ਹੋ ਗਏ ਨਾ, ਪਰ ਸਾਡਾ ਕਿਸੇ ਨੇ ਹੱਲ ਨਹੀਂ ਕੀਤਾ।
ਕਾਰਨ?
ਕਈ ਵਾਰੀ ਵੋਟਾਂ ਲੈਣ ਆ ਜਾਂਦੇ ਨੇ, ਕਹਿੰਦੇ ਤੁਹਾਡਾ ਹੱਲ ਹੋ ਜਾਣਾ, ਤੁਹਾਡਾ ਰਸਤਾ ਤਿਆਰ ਕਰ ਦਿੰਦੇ। ਕਈ ਸਰਪੰਚ ਚੇਂਜ ਹੋ ਗਏ, ਕਈ ਐਮਐਲਏ ਹੋ ਗਏ ਨੇ, ਪਰ ਸਾਡਾ ਕਿਸੇ ਨੇ ਨਹੀਂ ਸੋਚਿਆ। ਅਸੀਂ ਤਾਂ ਸੋਚਿਆ ਚਲੋ ਨਵੀਂ ਸਰਕਾਰ ਆਈ ਹੈ, ਭਗਵੰਤ ਮਾਨ ਸਾਹਿਬ ਸਾਡਾ ਕੁਝ ਸੋਚਣਗੇ, ਪਰ ਉਹਨਾਂ ਨੇ ਵੀ ਨਹੀਂ ਕੁਝ ਸੋਚਿਆ।
ਜੀ, ਕੀ ਨਾਮ ਤੁਹਾਡਾ?
ਊਸ਼ਾ ਦੇਵੀ।
ਊਸ਼ਾ ਦੇਵੀ ਜੀ, ਇਹ ਕਿੰਨੇ ਸਾਲ ਤੋਂ ਜਿਹੜੀ ਪਾਣੀ ਦੀ ਤੁਹਾਨੂੰ ਸਮੱਸਿਆ ਆ ਰਹੀ ਹੈ?
ਇਹ ਚਾਰ ਪੰਜਾਹ ਸਾਲਾਂ ਤੋਂ ਹੀ ਨਹੀਂ ਜੀ।
ਤੇ ਕੋਈ ਸੁਣਵਾਈ ਨਹੀਂ ਹੋਈ?
ਨਹੀਂ, ਕੋਈ ਨਹੀਂ ਹੋਈ। ਜਿਹਨੂੰ ਸਰਪੰਚ ਨੂੰ ਆਖੀਏ ਉਹੀ ਕਰਾਂਦਾ, ਮੌਕਾ ਦਿਓ, ਮੌਕਾ ਦਿਓ, ਬਸ ਕੋਈ ਮੌਕੇ ਟੱਪੀ ਜਾਂਦੇ ਪੰਜ ਪੰਜ ਸਾਲ।
ਤੇ ਜਦੋਂ ਬਾਰਿਸ਼ ਪੈਂਦੀ ਹੈ ਤੁਹਾਨੂੰ ਕਿੰਨੀ ਕੁ ਸਮੱਸਿਆਵਾਂ ਆਉਂਦੀਆਂ?
ਬਹੁਤ ਹੀ ਹੈ ਜੀ, ਬਹੁਤ ਹੀ ਹੈ। ਬੱਚੇ ਇੰਨੇ ਇੰਨੇ ਕਿੱਧਰ ਸ- ਲੈ ਕੇ ਜਾਣਾ ਸੀ ਟੱਪਣਾ ਇੰਨੇ ਇੰਨੇ ਪਾਣੀ 'ਚ।
ਅਸੀਂ ਤਾਂ ਇੱਧਰੋਂ ਇੱਧਰੋਂ ਜੰਨੇ ਲੈ ਕੇ, ਸਕਰਟਾਂ ਹੱਥ 'ਚ ਫੜੀਆਂ ਹੁੰਦੀਆਂ, ਜੁੱਤੀਆਂ ਹੱਥ 'ਚ ਫੜੀਆਂ ਹੁੰਦੀਆਂ, ਤਾਂ ਜਾ ਕੇ ਉੱਪਰੋਂ ਲੈਂਦੇ ਆ। ਜੇ ਕੋਈ ਬਿਮਾਰ ਹੋ ਜਾਏ ਇੱਥੇ ਵੀ ਕਿੱਥੇ ਲੈ ਕੇ ਜਾਈਏ ਅਟੈਂਡੈਂਟ? ਤੁਸੀਂ ਦੱਸੋ ਨਾ। ਇਹ ਤਾਂ ਸਰਕਾਰ ਨੂੰ ਹੋਣਾ ਚਾਹੀਦਾ ਵੀ ਉਹਨਾਂ ਨੂੰ ਰਸਤਾ ਬਣਾ ਕੇ ਦਿਓ। ਜੇ ਦੋ ਚਾਰ ਘਰ ਹੈ ਤਾਂ ਵੀ ਤਾਂ ਰਸਤਾ ਚਾਹੀਦਾ ਹੀ ਹੈਗਾ।
ਠੀਕ।
ਰਜਿੰਦਰਪਾਲ ਜੀ।
ਰਜਿੰਦਰ ਜੀ, ਕੀ ਸਮੱਸਿਆ ਤੁਹਾਨੂੰ ਆ ਰਹੀ ਹੈ ਜਿਹੜਾ ਪਾਣੀ ਅੱਜ ਬਾਰਿਸ਼ ਹੋਈ ਹੈ ਤੇ?
ਸਮੱਸਿਆ ਬਾਈ ਇਹੀ ਜੀ, ਪੂਰੇ ਰਾਹ ਵਿੱਚ ਹੀ ਪਾਣੀ ਆ ਰਿਹਾ ਸਾਡੇ ਇੱਧਰ।
ਕਿਹੜਾ ਪਿੰਡ ਹੈ ਇਹ?
ਇਹ ਪਿੰਡ ਪਿੰਡ ਬੜਲਾ ਜੀ ਸਾਡਾ, ਪੱਤੀ ਸੋਸਪੁਰ ਹੈ ਜੀ।
ਹੂੰ।
ਤੇ ਕਈ ਪੈਂਚ ਸਰਪੰਚ ਚੇਂਜ ਹੋ ਗਏ ਜੀ ਇੱਥੇ।
ਕਿੰਨੇ ਸਾਲ ਤੋਂ ਸਮੱਸਿਆ ਤੁਹਾਨੂੰ ਇਹ?
ਇਹ ਸਮੱਸਿਆ ਸਾਡੀ ਚਾਲੀ ਸਾਲ ਉਮਰ ਹੋ ਗਈ ਜੀ, ਉਹ ਤੋਂ ਪਹਿਲਾਂ ਸਾਡੇ ਪਾਪਾ ਹੁਣ ਇੱਥੇ ਰਹਿੰਦੇ, ਕਿੰਨੇ ਬੰਦੇ ਰਹਿੰਦੇ ਇੱਥੇ ਜੀ, ਕਿਸੇ ਨੇ ਕੋਈ ਗੌਰ ਨਹੀਂ ਕੀਤੀ ਜੀ।
ਹੂੰ। ਇਹ ਕਿੰਨੇ ਅ, ਮਤਲਬ ਕਿੰਨੇ ਕੁ ਘਰ ਹੈਗੇ ਇੱਥੇ ਜਿਹੜੇ ਰਹਿੰਦੇ ਆ?
ਇੱਥੇ ਸਾਡੇ ਚਾਰ ਪੰਜ ਘਰ ਹੈਗੇ ਆ ਜੀ। ਹਾਂਜੀ।
ਤੇ ਇਹ ਕੋਈ ਰਸਤਾ ਹੀ ਨਹੀਂ ਹੈ ਇੱਥੋਂ ਆਉਣ ਨੂੰ?
ਕੋਈ ਰਸਤਾ ਹੀ ਸਾਡੇ ਇੱਧਰ ਸੰਪਰਕ ਟੁੱਟ ਚੁੱਕਿਆ ਹੈ ਸੜਕ ਨਾਲ ਸਾਡਾ। ਅਸੀਂ ਜਾਣਾ ਹੋਵੇ, ਬੱਚੇ ਸਕੂਲ ਛੱਡਣਾ ਤਾਂ ਵੀ ਚੱਕ ਕੇ ਪਾਰ ਟਪਾਉਣਾ, ਸਭ ਕੁਝ ਕਰਨਾ, ਦੁਕਾਨੇ ਜਾਣਾ ਤਾਂ ਵੀ ਟੱਪ ਕੇ ਇੱਕ ਦੂਜੇ ਹੱਥ ਫੜ ਕੇ ਟੱਪਣਾ ਹੁੰਦਾ ਜੀ ਅਸੀਂ।
ਹੂੰ।
ਤੇ ਬਹੁਤ ਜ਼ਿਆਦਾ ਮੁਸ਼ਕਲ ਤੰਗੀ ਹੈ, ਛੋਟੇ ਛੋਟੇ ਬੱਚੇ ਕਿੱਧਰ ਲੈ ਕੇ ਜਾਓਗੇ ਉਹਨਾਂ ਨੂੰ?
ਅ, ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਸਾਡਾ ਰਸਤਾ ਬਣਾਇਆ ਜਾਵੇ।
ਹੂੰ।
ਜੋ ਵੀ ਸਾਨੂੰ ਇਹ ਚੋਅ ਦੇ ਵਿੱਚ ਰਸਤਾ ਲੱਗਿਆ ਹੈਗਾ, ਇੱਥੇ ਰਸਤਾ ਬਣਾਇਆ ਜਾਵੇ ਸਾਡਾ, ਤੇ ਅੱਗੇ ਸਾਨੂੰ ਰਸਤਾ ਹੈਗਾ ਜੀ ਮਾੜਾ ਮੋਟਾ ਜਿਹਾ ਟੱਪਣ ਲੱਗਾ ਜੀ।